ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਫਿਰ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਫਿਰ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਵਿੱਚ ਹੋਇਆ ਆ ਹੁਣ ਮੈਨੀਫੈਸਟੋ ਜਿਹੜਾ ਇਹ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਣ ਦੀ ਕਮਿਟਮੈਂਟ ਕਰ ਰਿਹਾ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਇਹ ਮੈਨੀਫੈਸਟੋ ਜਿਹੜਾ ਇਹ ਵਾਅਦਾ ਕਰ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਜਿਹੜਾ ਕੈਪੀਟਲ ਹੈ ਉਹਨੂੰ ਪੰਜਾਬ ਤੋਂ ਖੋ ਕੇ ਇੱਕ ਵੱਖਰੀ ਸਟੇਟ ਬਣਾਇਆ ਜਾਵੇ ਇੱਕ ਸਿਟੀ ਸਟੇਟ ਜਿਵੇਂ ਦਿੱਲੀ ਹੈ ਦਿੱਲੀ ਦੀ ਤਰਜ਼ ਤੇ ਇੱਕ ਵੱਖਰੀ ਸਟੇਟ ਜਿੱਥੋਂ ਦੇ ਐਮ.ਐਲ.ਏ ਵੱਖਰੇ ਹੋਣਗੇ ਮੁੱਖ ਮੰਤਰੀ ਵੱਖਰਾ ਹੋਊਗਾ ਉਸ ਤਰਜ਼ ਤੇ ਚੰਡੀਗੜ੍ਹ ਨੂੰ ਬਣਾਉਣ ਦਾ ਵਾਅਦਾ ਇੰਡੀਆ ਅਲਾਈਅንስ ਕਾਂਗਰਸ ਦੇ ਆਮ ਆਦਮੀ ਪਾਰਟੀ ਦੇ ਇਸ ਮੈਨੀਫੈਸਟੋ ਜੇ ਪਹਿਲਾ ਸਫਾ ਜੇ ਤੁਸੀਂ ਮੈਨੀਫੈਸਟੋ ਦਾ ਖੋਲੋ ਮੈਂ ਤੁਹਾਨੂੰ ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬੀ ਵਿੱਚ ਤੁਸੀਂ ਦੇਖੋ ਇਹਨਾਂ ਨੇ ਬਣਾਇਆ ਹੀ ਨਹੀਂ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਕੀ ਲਿਖਦੇ ਪੁਆਇੰਟ ਨੰਬਰ ਸੀ ਜਿਹਦੇ ਵਿੱਚ ਕਮਿਟ ਕਰਦੇ ਹੈ ਇਟ ਇਜ਼ ਟਾਈਮ ਫॉर ਚੰਡੀਗੜ੍ਹ ਟੂ ਬਿਕਮ ਅ ਸਿਟੀ ਸਟੇਟ ਇਸ ਸਮਾਂ ਆ ਗਿਆ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇ ਦਿੱਲੀ ਦੀ ਤਰਜ਼ ਤੇ ਹਿੰਦੀ ਦੇ ਵਿੱਚ ਉਦੋਂ ਵੀ ਤੁਹਾਨੂੰ ਕਲੈਰਿਟੀ ਨਾਲ ਸਮਝ ਆ ਜਾਊਗਾ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਮੈਂ ਦੁਬਾਰਾ ਪੜ੍ਹ ਦਿਆਂ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਇਹ ਕਾਂਗਰਸ ਦਾ ਮੈਨੀਫੈਸਟੋ ਹੈ ਇਹ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੈ ਇੰਡੀਆ ਅਲਾਈਅੰਸ ਦਾ ਮੈਨੀਫੈਸਟੋ ਹੈ ਚੰਡੀਗੜ੍ਹ ਵਾਸਤੇ ਪੰਜਾਬ ਦਾ ਕੈਪੀਟਲ ਜਿਹਦੇ ਪਿੱਛੇ ਵੱਡੇ ਸੰਘਰਸ਼ ਪੰਜਾਬ ਕਰ ਰਹੇ ਚੰਡੀਗੜ੍ਹ ਤੇ ਆਪਾਂ ਸਾਰੇ ਜਾਣਦੇ ਆਪਾਂ ਕਲੇਮ ਕਰਦੇ ਆ ਸਾਡਾ ਹੱਕ ਹੈ ਪੰਜਾਬ ਦਾ ਹੱਕ ਹੈ ਉਸ ਹੱਕ ਨੂੰ ਖਤਮ ਕਰਕੇ ਚੰਡੀਗੜ੍ਹ ਤੇ ਆਪਦਾ ਰਾਈਟ ਸਰੈਂਡਰ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਨੂੰ ਸਟੇਟ ਬਣਾਵਾਂ ਇੱਕ ਬੜਾ ਵੱਡਾ ਸੰਘਰਸ਼ ਪਹਿਲਾਂ ਦਾ ਹੋਇਆ ਜਦੋਂ ਅ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਮੈਂ थोड़ा ਬੈਕਗ੍ਰਾਉਂਡ ਵਿੱਚ ਜਾਣਾ ਚਾਹਣਾ ਪਾਰਟੀਸ਼ਨ ਤੋਂ ਬਾਅਦ ਇਹ ਫੈਸਲਾ ਹੋਇਆ ਉਸ ਮੇਰੀ ਦੀ ਸਰਕਾਰ ਵੱਲੋਂ ਕਿ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣ ਲਿੰਗੁਇਸਟਿਕ ਬੇਸਿਸ ਤੇ ਸਟੇਟਸ ਦੀ ਰੀਆਰਗੇਨਾਈਜ਼ੇਸ਼ਨ ਹੋਈ ਤਾਮਿਲ ਬੋਲਦੇ ਲੋਕਾਂ ਨੂੰ ਤਾਮਿਲਨਾਡੂ ਮਿਲਿਆ ਬੰਗਾਲੀ ਬੋਲਦੇ ਲੋਕਾਂ ਨੂੰ ਵੈਸਟ ਬੰਗਾਲ ਮਿਲਿਆ ਮਰਾਠੀ ਬੋਲਦੇ ਲੋਕਾਂ ਨੂੰ ਮਹਾਰਾਸ਼ਟਰ ਮਿਲਿਆ ਤੇਲਗੂ ਬੋਲਦੇ ਲੋਕਾਂ ਨੂੰ ਆਂਧਰਾ ਮਿਲਿਆ ਐਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੀਜਨਲ ਭਾਸ਼ਾਵਾਂ ਉਹਨਾਂ ਦੇ ਆਧਾਰ ਤੇ ਸੂਬੇ ਬਣਾਏ ਪਰ ਉਸ ਵੇਲੇ ਵੀ ਨਹਿਰੂ ਨੇ ਕਾਂਗਰਸ ਨੇ ਪੰਜਾਬ ਨੂੰ ਇਹ ਹੱਕ ਨਹੀਂ ਦਿੱਤਾ ਨਹਿਰੂ ਦਾ ਬਿਆਨ ਹੈ ਕਿ ਇਤਿਹਾਸਿਕ ਪਿਆਰ ਉਸ ਵੇਲੇ ਦਾ ਜਿਦੇ ਚ ਨਹਿਰੂ ਕਹਿੰਦਾ ਕਿ ਪੰਜਾਬੀ ਸੂਬਾ ਮੇਰੀ ਲਾਸ਼ ਉਤੋਂ ਨਹੀਂ ਬਣੇਗਾ ਐਡਾ ਡੀਐਨਏ ਸੀ ਇਹਨਾਂ ਦਾ ਪੰਜਾਬ ਬਰੋਦੀ ਚਲੋ ਸੰਘਰਸ਼ ਹੋਏ ਅਕਾਲੀ ਦਲ ਨੇ ਉਹ ਸੰਘਰਸ਼ ਦੀ ਅਗਵਾਈ ਕੀਤੀ ਮੋਰਚੇ ਲਾਏ ਗਏ ਗ੍ਰਿਫਤਾਰੀਆਂ ਦਿੱਤੀਆਂ ਗਈਆਂ 1 ਲੱਖ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਦਿੱਤੀ ਮਰਨ ਵਰਦ ਰੱਖੇ ਗਏ ਸ਼ਹੀਦੀਆਂ ਹੋਈਆਂ ਦਰਸ਼ਨ ਸਿੰਘ 페ਰੂਮਾਨ ਜੀ ਸ਼ਹੀਦ ਹੋਏ ਆਪਾਂ ਸਾਰੇ ਜਾਣਦੇ ਆ ਮੈਨੂੰ ਲੱਗਦਾ 74 ਦਿਨ ਲੰਮਾ ਉਹਨਾਂ ਦਾ ਫਾਸਟ ਅੰਟੂ ਡੈਥ ਰੱਖਿਆ ਉਹਨਾਂ ਨੇ ਤੇ ਸ਼ਹੀਦ ਹੋਏ ਅਖੀਰ ਸਰਕਾਰ ਨੂੰ ਚੁਕਣਾ ਪਿਆ ਪੰਜਾਬੀ ਬੋਲਦੇ ਇਲਾਕਿਆਂ ਦੇ ਆਧਾਰ ਤੇ ਪੰਜਾਬ ਦਾ ਸੂਬਾ ਬਣਿਆ ਪਰ ਫਿਰ ਵਿਸਥਾਰ ਕੀਤਾ ਗਿਆ ਕਿ ਪੰਜਾਬ ਦਾ ਕੈਪੀਟਲ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ ਗਈ ਜਿੰਨੇ ਹਿੰਦੁਸਤਾਨ ਚ ਅੱਜ ਤੱਕ ਸੂਬੇ ਬਣੇ ਐ ਭਾਸ਼ਾ ਦੇ ਆਧਾਰ ਤੇ ਸਭ ਨੂੰ ਉਹਨਾਂ ਦੀ ਰਾਜਧਾਨੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਕੱਲਾ ਪੰਜਾਬ ਸੀ ਜਿਹਨੂੰ ਇਹ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ ਇਹ ਅਧਿਕਾਰ ਪੰਜਾਬ ਤੋਂ ਖੋਇਆ ਗਿਆ ਕਿਾ ਕੀ ਉਸ ਵੇਲੇ ਵੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪਤਾ ਸੀ ਸੰਘਰਸ਼ ਖੇੜ ਹੋਊਗਾ ਇਹ ਬਹਾਨਾ ਬਣਾਇਆ ਕਿ ਇਹ ਟੈਂਪੋਰਰੀ ਮੈਜਰ ਹੈ ਇਹ ਰਿਟਰਨ ਕਰ ਲੈਣਗੇ ਇਹ ਟੈਂਪੋਰਰੀ ਮੈਜਰ ਹੈ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰਹੇਗਾ ਉਹਨਾਂ ਸਮਾਂ ਹਰਿਆਣਾ ਨੂੰ ਦੇ ਕੇ ਹਰਿਆਣਾ ਆਪਦਾ ਵੱਖਰਾ ਕੈਪੀਟਲ ਬਣਾਊਗਾ ਤੇ ਚੰਡੀਗੜ੍ਹ ਪੰਜਾਬ ਦਾ ਹੀ ਹੈ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਇਹ ਉਸ ਵੇਲੇ ਦੀ ਪ੍ਰਧਾਨ ਮੰਤਰੀ ਜੀ ਨੂੰ ਇਹ ਮਾਂ ਕਹਿੰਦੇ ਐ ਰਾਜੇ ਵੜਿੰਗਰ ਕੇ ਮਾਂ ਕਹਿੰਦੇ ਐ ਮਨੀਸ਼ ਦਿਵਾੜੀ ਆਰ ਕੇ ਮਾਂ ਕਹਿੰਦੇ ਐ ਟਿਸ਼ਨ ਪੁੰਦੇ ਐ ਨਾ ਕਿ ਸਾਡੀ ਮਾਂ ਐ ਦਿਰਾਗਾंती ਉਸ ਇਹਨਾਂ ਦੀ ਮਾਂ ਨੇ ਇਹ ਕਮਿਟਮੈਂਟ ਕੀਤੀ ਸੀ ਕਿ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰੱਖਾਂਗੇ ਫਿਰ ਪੰਜਾਬ ਦੇ ਹਵਾਲੇ ਹੋ ਜਾਊਗਾ ਇੰਦਰਾ ਮੁਕਰੀ ਉਸ ਗੱਲ ਤੋਂ ਉਸ ਤੋਂ ਬਾਅਦ ਰਾਜੀਵ ગાંધી ਆਇਆ ਰਾਜੀਵ ਲੰਗੋਵਾਲ ਅਪੋਰਟ ਹੋਇਆ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਦਸਤਖਤ ਹੋਏ ਰਾਜੀਵ ਲੰਗੋਵਾਲ ਅਪੋਰਟ ਦੇ ਜਿੱਥੇ ਇਹ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਜਾਊਗਾ ਤਰੀਕ ਮقرਰ ਹੋਈ 26 ਜਨਵਰੀ 1986 ਪਾਰਲੀਮੈਂਟ ਨੇ ਉਹ ਕੋਡ ਰੈਟੀਫਾਈ ਕੀਤਾ ਪਾਰਲੀਮੈਂਟ ਬਲੂ ਰੈਟੀਫਾਈਡ ਅਗੋਰਡ ਤੋਂ ਫਿਰ ਸਰਕਾਰ ਮੁਕਰੀ ਕਾਂਗਰਸ ਦੀ ਇੱਕ ਦਿਨ ਪਹਿਲਾਂ ਮੁਕਰ ਕੇ ਪੰਜਾਬ ਨੂੰ ਚੰਡੀਗੜ੍ਹ ਦੇਣ ਤੋਂ ਰਜੀਵ ਮੁਕਰਿਆ ਤੁਸੀਂ ਦੇਖੋ ਪਹਿਲਾਂ ਨਹਿਰੂ ਮੁਕਰਿਆ ਫਿਰ ਇੰਦਰਾ ਮੁਕਰੀ ਫਿਰ ਰਜੀਵ ਮੁਕਰਿਆ ਇਹਨਾਂ ਦਾ ਪਰਿਵਾਰ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਗਾਂਧੀ ਪਰਿਵਾਰ ਜਿਹੜਾ ਨਹਿਰੂ ਗਾਂਧੀ ਪਰਿਵਾਰ ਕਾਂਗਰਸ ਦੀ ਅਗਵਾਈ ਕਰ ਰਿਹਾ 70 ਸਾਲਾਂ ਤੋਂ ਸਿੱਖਾਂ ਦੇ ਤੇ ਪੰਜਾਬੀਆਂ ਦੇ ਬੁਨਿਆਦੀ ਤੌਰ ਤੇ ਖਿਲਾਫ ਹੈ ਫਿਰ ਇੱਕ ਖੇਡ ਸ਼ੁਰੂ ਹੋਈ ਇਸ ਕਲੇਮ ਨੂੰ ਵੀਕਨ ਕਰਨ ਦੀ ਜਿਹੜਾ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਉਹਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ ਕਿਉਂਕਿ ਲਗਾਤਾਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ ਇਸ ਇਸ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਪਾਉਂਦੇ ਰਹੇ ਜਿਸ ਫੋਰਮ ਤੇ ਗੱਲ ਹੁੰਦੀ ਸੀ ਉੱਥੇ ਇਹ ਮੰਗ ਰੱਖਦੇ ਰਹੇ ਫਿਰ ਇਹ ਜੇ ਪੰਜਾਬ ਤੋਂ ਹੋਣਾ ਸੀ ਤਾਂ ਖੋਰਾ ਲਾ ਕੇ ਹੌਲੀ ਹੌਲੀ ਪੰਜਾਬ ਦਾ ਹੱਕੇ ਦੇਤੇ ਕਮਜ਼ੋਰ ਕਰਨ ਦੀ 60 40 ਦਾ ਰੇਸ਼ਿਓ ਸੀ 60% ਇਮਪਲੋਇਜ਼ ਪੰਜਾਬ ਦੇ ਹੋਣਗੇ 40 ਹਰਿਆਣੇ ਦੇ ਹੋਣਗੇ ਕੇਵਲ 5 ਸਾਲ ਵਾਸਤੇ ਸੀ ਇਹ ਕਿਉਂਕਿ 5 ਸਾਲ ਬਾਅਦ ਤਾਂ ਪੰਜਾਬ ਕੋਈ ਆ ਜਾਣਾ ਸੀ ਉਹ ਵੀ ਫਿਰ ਕੀਤਾ ਗਿਆ ਚੀਫ ਕਮਿਸ਼ਨਰ ਹੁੰਦਾ ਸੀ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਰਨ ਕਰਦਾ ਸੀ ਪੰਜਾਬ ਕੇਡਰ ਦਾ ਆਫੀਸਰ ਹੁੰਦਾ ਸੀ ਉਹ ਖਤਮ ਕੀਤਾ ਗਿਆ ਉਹ ਪੋਸਟ ਬਾਲਿਸ਼ ਕੀਤੀ ਗਈ ਤੇ ਕਾਂਗਰਸ ਵੱਲੋਂ ਤੇ ਗਵਰਨਰ ਦਾ ਇੱਕ ਐਡਵਾਈਜ਼ਰ ਲਾ ਕੇ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਚਲਾਇਆ ਗਿਆ ਪੰਜਾਬੀ ਭਾਸ਼ਾ ਹੌਲੀ ਹੌਲੀ ਸਰਕਾਰੀ ਕੰਮਕਾਜ ਦੇ ਵਿੱਚੋਂ ਖਤਮ ਕੀਤੀ ਗਈ ਉੱਥੇ ਅੱਜ ਉੱਥੋਂ ਦੇ ਦਫ਼ਤਰਾਂ ਦੇ ਕੰਮ ਜਿਹੜੇ ਐ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੁੰਦੇ ਫਿਰ ਆਮ ਆਦਮੀ ਪਾਰਟੀ ਦੀ ਸੀਨ ਤੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਮਿਲ ਹੀ ਭੁੱਖ ਦਾ ਇਹ ਖੇਡ ਚਲਾਈ ਕਿ ਇੱਕ ਵੱਖਰੀ ਵਿਧਾਨ ਸਭਾ ਉਸ ਤੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਵੇ ਚੰਡੀਗੜ੍ਹ ਤਾਂ ਕਿ ਹਰਿਆਣਾ ਦਾ ਕਲੇਮ ਫੇਰ ਬਣ ਜAVE ਉਹਦੇ ਤੇ ਇੱਕ ਵੀ ਇੰਚ ਜ਼ਮੀਨ ਸ਼੍ਰੋਮਣੀ ਅਕਾਲੀ ਕੰਨ ਨੇ ਵਿਰੋਧ ਕੀਤਾ ਕਿ ਅਸੀਂ ਨਹੀਂ ਦੇਣ ਦੋਗੇ ਫਿਰ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦੇ ਕਾਲਜਿਸ ਨੂੰ ਅਸੀਂ ਪ੍ਰਟੀਡੀਸ਼ਨ ਦੇਵਾਂਗੇ ਮੇਰਾ ਕਹਿਣ ਤੋਂ ਬਾਅਦ ਇੱਕ ਇੱਕ ਕਰਕੇ ਜਿਹੜੀ ਚੰਡੀਗੜ੍ਹ ਦੇ ਉੱਤੇ ਕਲੇਮ ਪੰਜਾਬ ਦਾ ਸੀ ਇਹਨਾਂ ਨੈਸ਼ਨਲ ਪਾਰਟੀਆਂ ਨੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੋਲੀ-ਹੋਲੀ ਕਰਕੇ ਚਾਹੇ ਉਹ ਕਾਂਗਰਸ ਸੀ ਚਾਹੇ ਆਮ ਆਦਮੀ ਪਾਰਟੀ ਸੀ ਤੇ ਚਾਹੇ ਭਾਜਪਾ ਸੀ ਸੋ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਆ ਜਿਹੜਾ ਇਹ ਬੜੀ ਬੜੀ ਲੇਟਡ ਅਟੈਂਪਟ ਹੁਣ ਤਾਂ ਜਮਾਂ ਸ਼ਰਿਆਮ ਹੀ ਹੋ ਗਿਆ ਜਦੋਂ ਮੈਨੀਫੈਸਟੋ ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਲਿਖਤਾ ਕਿ ਜਿਹੜਾ ਚੰਡੀਗੜ੍ਹ ਹੈ ਉਹਨੂੰ ਇੱਕ ਵੱਖਰਾ ਸੂਬਾ ਇੱਕ ਵੱਖਰੀ ਸਟੇਟ ਇੱਕ ਵੱਖਿਆ ਵੱਖਰਾ ਰਾਜ ਬਣਾਵਾਂਗੇ ਜਿਹੜੇ ਅਧਿਕਾਰ ਇੱਕ ਰਾਜ ਨੂੰ ਪ੍ਰਾਪਤ ਹੁੰਦੇ ਐ ਇੱਕ ਸਟੇਟ ਨੂੰ ਪ੍ਰਾਪਤ ਹੁੰਦੇ ਐ ਇੱਕ ਸੂਬੇ ਨੂੰ ਪ੍ਰਾਪਤ ਹੁੰਦੇ ਐ ਉਹ ਉਹ ਅਧਿਕਾਰ ਚੰਡੀਗੜ੍ਹ ਨੂੰ ਦੇਵਾਂਗੇ ਭਾਵੇਂ ਉੱਥੇ ਇੱਕ ਵੱਖਰੀ ਐਸੈਂਬਲੀ ਹੋਊਗੀ ਵੱਖਰੇ ਐਮ ਐਲ ਏ ਹੋਣਗੇ ਵੱਖਰਾ ਮੁੱਖ ਮੰਤਰੀ ਹੋਊਗਾ ਤੇ ਫਿਰ ਪੰਜਾਬ ਕੀ ਕਰੂਗਾ ਪੰਜਾਬ ਦਾ ਤਾਂ ਖੇਡ ਖਤਮ ਹੋ ਗਿਆ ਚੰਡੀਗੜ੍ਹ ਤੇ ਸੋ ਇਹ ਜਿਹੜੀ ਚੀਜ਼ ਐ ਇਹ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਤੇ ਮੈਂ ਇਹ ਅਪੀਲ ਵੀ ਕਰਨੀ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਇੱਕ ਇੱਕ ਗੱਲ ਅੱਜ ਪੰਜਾਬ ਦਾ ਬੱਚਾ ਬੱਚਾ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਪ੍ਰੋਟੈਕਟ ਕਰ ਸਕਦੀ ਹੈ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਖੇਤਰੀ ਪਾਰਟੀ ਦੇ ਜੇ ਤਕੜੀ ਕਰਾਂਗੇ ਤਾਂ ਸੁਰੱਖਿਤ ਹੈ ਨਹੀਂ ਤਾਂ ਇਹ ਨੈਸ਼ਨਲ ਪਾਰਟੀਆਂ ਪੰਜਾਬ ਤੇ ਟਾਕਾ ਮਾਰ ਜਾਣਗੇ ਅੱਜ ਚੰਡੀਗੜ੍ਹ ਕੋਰੇ ਕੱਲ ਨੂੰ ਹੋ ਸਕਦਾ ਸਾਡੇ ਤੋਂ ਇਹ ਇਹਨਾਂ ਦਾ ਮੈਨੀਫੈਸਟੋ ਆਵੇ ਰਾਜਸਥਾਨ ਦਾ ਤੇ ਹਰਿਆਣੇ ਦਾ ਕੀ ਅਸੀਂ ਹੋਰ ਤੇ ਫਾਜ਼ਿਲ ਕਾ ਵੀ ਲੈਣਾ ਹੈ ਨਾ ਇਹ ਹੌਲੀ ਹੌਲੀ ਕਰਕੇ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਇਹ ਤਿੰਨੇ ਨੈਸ਼ਨਲ ਪਾਰਟੀਆਂ ਲੱਗੀਆਂ ਸੋ ਮੈਂ ਇਹ ਸਪਸ਼ਟ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਗੱਲ ਅੱਜ ਇਹ ਮੈਨੀਫੈਸਟੋ ਜਾਰੀ ਹੋਇਆ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋਇਆ ਜਿਵੇਂ ਅੰਗਰੇਜ਼ੀ ਚ ਕਹਿ ਦਿੰਦੇ ਤਾਂ ਕਾਰਟ ਇਜ਼ ਆਊਟ ਆਫ ਦਾ ਬੈਗ ਕਿ ਕਿਸ ਤਰ੍ਹਾਂ ਨਾਲ ਇਹ ਪੰਜਾਬ ਦਾ ਕਲੇਮ ਚੰਡੀਗੜ੍ਹ ਤੇ ਛੱਡ ਕੇ ਇਹਨਾਂ ਨੇ ਕਮਿਟਮੈਂਟ ਇਹਨਾਂ ਨੇ ਵਾਦਾ ਇਹਨਾਂ ਨੇ ਆਪਦੇ ਮੈਨੀਫੈਸਟੋ ਚ ਪ੍ਰੋਮਿਸ ਕੀਤਾ ਕਿ ਚੰਡੀਗੜ੍ਹ ਨੂੰ ਇੱਕ ਵੱਖਰਾ ਰਾਜ ਬਣਾਇਆ ਜਾਵੇ ਧੰਨਵਾਦ ਸਰ ਇੱਕ ਸੁਖਵਾਲ ਗਾਇਰ ਨੇ ਵੀ ਕੀਤਾ ਵੀ ਜਿਹੜੇ ਪ੍ਰਵਾਸੀ ਇਹ ਬੰਦੇ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਦੇਖੋ ਕੱਢਿਆ ਜਾਵੇ ਅਸੀਂ ਨਹੀਂ ਕਹਿੰਦੇ ਮੈਂ ਨਾ ਉਸ ਸੁਖਵਾਲ ਖੈਰੇ ਦੀ ਸਟੇਟਮੈਂਟ ਸੁਣੀ ਹੈ ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਨੇ ਉਹਦੇ ਦੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਸਾਡੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਆ ਤੇ ਇਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਨੌਕਰੀਆਂ 'ਚ ਹਰਿਆਣੇ ਦੇ ਲੋਕਾਂ ਨੂੰ ਤਰਜੀਹ ਦੇ ਰਹੀ ਐ 70 70 80 80% ਜਿਹੜੀ ਕੋਈ ਰਿਕਰੂਟਮੈਂਟ ਹੋ ਰਹੀ ਆ ਉਹ ਹਰਿਆਣੇ 'ਚੋਂ ਤੇ ਰਾਜਸਥਾਨ 'ਚੋਂ ਤੇ ਦਿੱਲੀ 'ਚੋਂ ਹੋ ਰਹੀ ਐ ਸੋ ਇਹ ਗੱਲ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤਾਂ ਹੌਣ ਦੇਵਾਂਗੇ ਠੀਕ ਹੈ ਉਥੇ ਇਹਨਾਂ ਨਾਲ ਮੇਰਾ ਨਹੀਂ